ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡੀਅਨ ਟੈਕਸ ਦਾਤਾ ਆਪਣੇ ਕੈਲੰਡਰਾਂ ਤੇ ਨਿਸ਼ਾਨ ਲਾਓ। Canadian revenue agency C R A ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਨਵੇਂ ਸਾਲ ਦਾ ਆਪਣਾ ਪਹਿਲਾ H S T G S T ਭੁਗਤਾਨ ਕਰਨ ਜਾ ਰਿਹਾ ਹੈ। ਇਸ ਭੁਗਤਾਨ ਦਾ ਉਦੇਸ਼ ਘੱਟ ਤੇ ਮਾਮੂਲੀ ਆਮਦਨੀ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਮਾਲ ਅਤੇ ਸੇਵਾ ਟੈਕਸ G S T ਦੇ ਇਕਸਾਰ ਵਿਕਰੀ ਟੈਕਸ H S T ਨੂੰ ਪੂਰਾ ਕਰਨ ਵਿੱਚ ਸਹਾਇਤਾ ਕਰਨਾ, ਜੋ ਉਹ ਹਰ ਸਾਲ ਅਦਾ ਕਰਦੇ ਨੇ। ਇਹ ਯਕੀਨੀ ਬਣਾਉਣ ਲਈ ਕਿ ਤੁਸੀਂ ਇਸ ਕੀਮਤ ਦਾ ਲਾਭ ਤੋਂ ਖੁੰਝ ਤਾਂ ਨਹੀਂ ਜਾਓਗੇ, ਯੋਗਤਾ, ਪੂਰੀ ਅਰਜ਼ੀ ਪ੍ਰਕਿਰਿਆ, ਭੁਗਤਾਨ ਦੀ ਰਕਮ ਤੇ ਹੋਰ ਮੁੱਖ ਵੇਰਵਿਆਂ ਬਾਰੇ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਜਿਸ ਵਿੱਚ H S T G S T credit ਕੀ ਹੈ, G S T ਭੁਗਤਾਨ ਲਈ ਕੌਣ ਯੋਗ ਹੈ, G S T ਭੁਗਤਾਨ ਦੀ ਅਰਜ਼ੀ ਕਿਵੇਂ ਦੇਣੀ ਹੈ, G S T ਭੁਗਤਾਨ ਵਿੱਚ ਕਿੰਨਾ ਤੁਸੀਂ ਪ੍ਰਾਪਤ ਕਰ ਸਕਦੇ ਹੋ, G S T ਭੁਗਤਾਨ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, ਜੇਕਰ ਤੁਸੀਂ ਜਨਵਰੀ ਦਾ ਭੁਗਤਾਨ ਖੁੰਝੇ ਹੋ ਤਾਂ ਕੀ ਕਰਨਾ ਹੈ, ਜਨਵਰੀ ਦੋ ਹਜ਼ਾਰ ਪੱਚੀ ਵਿੱਚ G S T ਭੁਗਤਾਨ ਕਦੋਂ ਆ ਰਿਹਾ, ਦੋ ਹਜ਼ਾਰ ਪੱਚੀ G S T ਭੁਗਤਾਨ ਦੇ ਤਰੀਕਾ ਕੀ ਨੇ, ਜਨਵਰੀ ਦੋ ਹਜ਼ਾਰ ਪੱਚੀ ਵਿੱਚ ਆਉਣ ਵਾਲੇ ਹੋਰ C R A ਲਾਭ ਦੀ ਕੀ ਤਰੀਕਾ ਨੇ। G S T H S T credit ਕੀ ਹੈ? ਕ੍ਰੈਡਿਟ ਇੱਕ ਗੈਰ ਟੈਕਸ ਯੋਗ ਤਿਮਾਹੀ ਭੁਗਤਾਨ ਜੋ ਘੱਟ ਮਾਮੂਲੀ ਆਮਦਨ ਵਾਲੇ ਵਿਅਕਤੀ ਅਤੇ ਪਰਿਵਾਰਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰਨ ਵਿੱਚ ਤਿਆਰ ਕੀਤਾ ਜਾਂਦਾ ਹੈ। ਕ੍ਰੈਡਿਟ ਇਹ ਯਕੀਨੀ ਬਣਾਉਂਦਾ ਹੈ ਕਿ ਪਰਿਵਾਰ ਰੋਜ਼ਾਨਾ ਦੀਆਂ ਵਸਤੂਆਂ ਤੇ ਸੇਵਾਵਾਂ ਤੇ ਭੁਗਤਾਨ ਤੇ G S T H S T ਦਾ ਪ੍ਰਭਾਵ ਸੰਤੁਲਿਤ ਕਰ ਸਕਦੇ ਨੇ। ਮੁੱਖ ਹਾਈਲਾਈਟਸ ਦੇ ਵਿੱਚ ਭੁਗਤਾਨ ਸਾਲ ਵਿੱਚ ਚਾਰ ਵਾਰ ਕੀਤਾ ਜਾਂਦਾ ਹੈ। ਕ੍ਰੈਡਿਟ ਪਿਛਲੇ ਸਾਲ ਦੇ ਇਨਕਮ ਟੈਕਸ ਰਿਟਰਨ ਦੇ ਆਧਾਰ ਤੇ ਯੋਗ ਪ੍ਰਮਾਣਿਕਤਾ ਆਪਣੇ ਆਪਣੇ ਜੀਵਨ ਸਾਥੀ, ਕਾਮਲਾ ਪਾਰਟਨਰ ਅਤੇ ਉੱਨੀ ਸਾਲ ਤੋਂ ਘੱਟ ਉਮਰ ਦੇ ਆਪਣੇ ਬੱਚਿਆਂ ਲਈ ਭੁਗਤਾਨ ਪ੍ਰਾਪਤ ਕਰ ਸਕਦੇ ਨੇ। G S T ਭੁਗਤਾਨ ਲਈ ਕੌਣ ਯੋਗ ਹੈ? H S T G S T credit ਯੋਗ ਹੋਣ ਲਈ ਤੁਹਾਨੂੰ ਹੇਠਾਂ ਲਿਖੇ ਮਾਪਦੰਡ ਵੀ ਪੂਰੇ ਕਰਨੇ ਪੈਣਗੇ। ਕੈਨੇਡੀਅਨ ਰੈਜ਼ੀਡੈਂਸੀ, ਮਹੀਨੇ ਦੀ ਸ਼ੁਰੂਆਤ ਵਿੱਚ ਜਦੋਂ C R A ਭੁਗਤਾਨ ਜਾਰੀ ਕਰਦਾ ਤਾਂ ਤੁਹਾਨੂੰ ਆਮਦਨ ਕਰ ਦੇ ਉਦੇਸ਼ ਲਈ ਕੈਨੇਡਾ ਦਾ ਨਿਵਾਸੀ ਮੰਨਿਆ ਜਾਣਾ ਚਾਹੀਦਾ। ਉਮਰ ਦੀ ਲੋੜ, ਭੁਗਤਾਨ ਦੇ ਮਹੀਨੇ ਵਿੱਚ ਤੁਹਾਡੀ ਉਮਰ ਘੱਟੋ ਘੱਟ ਉੱਨੀ ਸਾਲ ਹੋਣੀ ਚਾਹੀਦੀ ਹੈ। ਅੰਡਰ ਉੱਨੀ ਦੀ ਵਿਸ਼ੇਸ਼ ਸ਼ਰਤਾਂ, ਜੇਕਰ ਤੁਸੀਂ ਉੱਨੀ ਸਾਲ ਤੋਂ ਘੱਟ ਉਮਰ ਦੇ ਹੋ ਤਾਂ ਯੋਗਤਾ, ਜੇ ਤੁਸੀਂ ਸ਼ਾਦੀਸ਼ੁਦਾ, ਕਾਮਲਾ ਪਾਰਟਨਰ ਰਿਸ਼ਤੇ ਵਿੱਚ ਰਹਿ ਰਹੇ ਹੋ ਜਾਂ ਫਿਰ ਤੁਸੀਂ ਆਪਣੇ ਬੱਚਿਆਂ ਨਾਲ ਆਪਣੇ ਮਾਪਿਆਂ ਨਾਲ ਰਹਿ ਰਹੇ ਹੋ। G S T ਭੁਗਤਾਨ ਦੀ ਅਰਜ਼ੀ ਦੇਣੀ ਕਿਵੇਂ ਹੈ? ਕੈਨੇਡੀਅਨ ਨਿਵਾਸ ਦੇ ਲਈ ਖਾਸ ਕਰਕੇ ਤੁਸੀਂ ਇਨਕਮ ਟੈਕਸ ਰਿਟਰਨ ਭਰਨਾ ਤੁਹਾਡੀ ਜ਼ਰੂਰੀ ਹੈ। ਤੁਸੀਂ ਦੋ ਹਜ਼ਾਰ ਤੇਈ ਵਿੱਚ ਕੋਈ ਆਮਦਨ ਨਹੀਂ ਸੀ, C R A ਤੁਹਾਡੇ ਰਿਟਰਨ ਦੇ ਆਧਾਰ ਤੇ ਤੁਹਾਡੀ ਯੋਗਤਾ ਨੂੰ ਸਵੈਚਲਿਤ ਤੌਰ ਤੇ ਨਿਰਧਾਰਤ ਕਰਦਾ। ਕੈਨੇਡਾ ਵਿੱਚ ਨਵੇਂ ਆਉਣ ਵਾਲਿਆਂ ਲਈ, ਜੇਕਰ ਤੁਸੀਂ ਨਵੇਂ ਹੋ, ਜਿਵੇਂ ਕਿ ਅੰਤਰਰਾਸ਼ਟਰੀ ਵਿਦਿਆਰਥੀ, ਵਰਕ ਪਰਮਿਟ ਧਾਰਕ ਜਾਂ ਫਿਰ ਨਵਾਂ ਸਥਾਈ ਤਾਂ ਤੁਹਾਨੂੰ ਵੱਖਰੇ ਤੌਰ ਤੇ ਅਰਜ਼ੀ ਦੇਣ ਦੀ ਲੋੜ ਹੋ ਸਕਦੀ ਹੈ। ਜੇਕਰ ਤੁਸੀਂ ਮਾਪੇ ਨਹੀਂ ਹੋ, ਫਾਰਮ ਆਰ ਸੀ ਇੱਕ ਸੌ ਇਕਵੰਜਾ G S T credit ਅਤੇ ਕੈਨੇਡਾ ਦੇ ਨਿਵਾਸੀ ਬਣਨ ਵਾਲੇ ਵਿਅਕਤੀਆਂ ਲਈ ਕੈਨੇਡਾ ਕਾਰਬਨ ਰਿਬੇਟ ਐਪਲੀਕੇਸ਼ਨ ਤੁਸੀਂ ਭਰ ਸਕਦੇ ਹੋ। ਮਾਤਾ ਪਿਤਾ ਹੋ ਤਾਂ ਫਾਰਮ ਆਰ ਸੀ ਛੇ ਸੌ ਛਿਆਹਠ ਕੋਈ ਚਾਈਲਡ ਬੈਨੀਫਿਟ ਕਰੋ। ਆਪਣੇ ਆਪ ਨੂੰ ਦੂਰ ਕਰਨ ਦਾ ਫਾਰਮਾਂ ਨੂੰ ਸ਼ੁਰੂ ਕਰਨ ਦਾ ਸੀ ਆਰ ਏ ਐਟ ਤੇ ਡਾਕ ਤੇ ਜਾਓ। G S T ਕੀ ਹੋ ਸਕਦਾ ਹੈ? ਦੋ ਹਜ਼ਾਰ ਤੇਈ ਅਲਰਟ ਸਿੱਧੇ ਤੌਰ ਤੇ ਮੀਡੀਆ ਸਥਿਤੀ ਤੇ ਪੁੱਛੇ ਸਵਾਲਾਂ ਦੇ ਵਿੱਚ ਖਾਸ ਕਰਕੇ ਦੋ ਹਜ਼ਾਰ ਚੌਵੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਲੰਬੀ ਹੋਂਦ ਲਈ ਪਾਠ ਕਰ ਅਧਿਕਤਮ ਪੇਸ਼ੇ ਵਿੱਚ ਖਾਸ ਕਰਕੇ ਪੰਜ ਸੌ ਉੱਨੀ ਡਾਲਰ ਤੱਕ, ਚੁਸਤਾ ਕੌਮ ਲਾਭ ਜੋੜਾ ਨੂੰ ਜਿੱਥੇ ਛੇ ਸੌ ਅੱਸੀ ਡਾਲਰ ਤੱਕ ਪ੍ਰਤੀ ਨੌ ਤੋਂ ਵੱਧ ਮਿਆਦ ਦਾ ਇੱਕ ਬਿਆਨ, ਖਾਸ ਕਰ ਇਸ ਵਿੱਚ ਇੱਕ ਸੌ ਉਨਾਸੀ ਡਾਲਰ। G S T ਦੀ ਗਣਨਾ ਦੀ ਵਿਸ਼ੇਸ਼ਤਾ ਸੀ ਆਰ ਮੀਡੀਆ ਦੋ ਹਜ਼ਾਰ ਤੇਈ ਆਧਾਰਿਤ ਰਿਟਰਨ ਦੇ ਆਧਾਰ ਤੇ ਜੇਕਰ ਤੁਹਾਡਾ G S T H S T credit ਦੀ ਗਣਨਾ ਕਰਦਾ ਹੈ, ਉਹਨੂੰ ਦੋ ਹਜ਼ਾਰ ਚੌਵੀ ਵਿੱਚ ਨੋਟੀਫਿਕੇਸ਼ਨ ਜਾਰੀ ਕਰਦਾ ਹੈ। ਜੀ ਕ੍ਰੈਡਿਟ ਦੀ ਐਸ ਟੀ ਯੋਗਤਾ, ਉਹ ਇੱਕ ਗੈਸ ਕਿਸਮ ਦੀ ਯੋਗਤਾ ਪ੍ਰਾਪਤ ਹੋ ਸਕਦੀ ਹੈ, ਆਪਣੇ ਆਪ ਵਿੱਚ ਹੱਲਾ ਬੋਲਦਾ ਹੈ। ਇੱਕ ਚੱਕਰ ਗਣਨਾ ਸੀ ਆਰ ਏ ਦੇ ਚਾਈਲਡ ਅਤੇ ਫੈਮਿਲੀ ਬੈਨੀਫਿਟ ਕਲੈਕਟਰ ਦੀ ਵਰਤੋਂ ਕਰੋ। ਜਨਵਰੀ ਤੋਂ ਖੁੰਝਣਾ ਤਾਂ ਕੀ ਕਰਨਾ ਤੁਸੀਂ? ਤੁਸੀਂ G S T ਦੋ ਜਿੱਥੇ ਖਾਸ ਕਰਕੇ ਪੰਦਰਾਂ ਜਨਵਰੀ ਜੀ ਪੱਚੀ ਤੱਕ ਜਿੱਥੇ ਜਮ੍ਹਾਂ ਨਹੀਂ ਮਿਲਦਾ ਤੁਹਾਡੇ ਕੋਲ, ਤਾਂ ਤੁਸੀਂ ਕੀ ਕਰਨਾ? ਆਪਣੀ ਯੋਗਤਾ ਦੀ ਜਾਣਕਾਰੀ ਅਤੇ ਸੀ ਆਰ ਏ ਦਾ ਖਾਤਾ ਬਣਵਾਓ। ਹੋਰ ਸੀ ਆਰ ਏ ਡਿਸਪਲਾਈਨ ਦੇ ਵਿੱਚ ਖਾਸ ਕਰਕੇ ਨੰਬਰ ਇੱਕ ਅੱਠ ਸਿਫਰ ਸਿਫਰ ਤਿੰਨ ਅੱਠ ਸੱਤ ਇੱਕ ਨੌ ਤਿੰਨ ਤੇ ਸੰਪਰਕ ਕਰ ਸਕਦੇ ਹੋ। ਆਉਣ ਵਾਲੇ G S T H S T ਯੋਗ ਲਾਭਪਾਤਰੀ ਕੈਨੇਡੀਅਨ ਲਈ ਪ੍ਰਬੰਧਕਾਂ ਲਈ ਨਿਯੁਕਤ ਕਰਦਾ, ਜਿਵੇਂ ਵਾਧਾ ਕ੍ਰੈਡਿਟ ਜਾਂ ਬਕਾਇਆ ਕਾਰਨ G S T H S T ਇੱਕ ਕੀਮਤੀ ਲਾਭਦਾਇਕ ਜੋ ਵਿਰੋਧੀ ਧਿਰ ਨੂੰ ਸ਼ਾਮਲ ਕਰਨ ਵਿੱਚ ਮਦਦ ਕਰਦਾ, ਨਾ ਕਿ ਆਈਆਂ ਫਾਈਲਾਂ ਅਪ ਟੂ ਡੇਟ ਅਤੇ ਲਾਭ ਉਠਾਉਂਦੀਆਂ ਨੇ। ਗੇ ਇਸ ਵਿੱਚ ਖਾਸ ਕਰਕੇ ਕੁਝ ਕੁ ਚੀਜ਼ਾਂ ਜਿਸ ਵਿੱਚ ਜਨਵਰੀ ਦੇ ਅੰਦਰ ਖਾਸ ਕਰਕੇ ਤਰੀਕਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ G S T ਤੇ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ, ਚਾਰ ਚਾਰ ਅਕਤੂਬਰ ਨੂੰ ਜਿੱਥੇ ਖਾਸ ਕਰਕੇ ਇਹ ਤੇ ਡੇਟਾਂ ਜੋ ਨਿਰਧਾਰਤ ਕੀਤੀਆਂ ਗਈਆਂ ਨੇ। G S T ਜਨਵਰੀ ਦੇ ਵਿੱਚ ਓਨਟਾਰੀਓ ਟ੍ਰਿਲੀਅਮ ਬੈਨੀਫਿਟ O T B ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਿੱਤਾ ਜਾ ਰਿਹਾ। ਐਡਵਾਂਸ ਕਾਲਜ ਬੈਨੀਫਿਟਸ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ, ਕੌਮ ਕਾਰਬਨ ਰਿਬੇਟ ਪੰਦਰਾਂ ਜਨਵਰੀ ਦੋ ਹਜ਼ਾਰ ਪੱਚੀ, ਲੋਕ ਚਾਈਲਡ ਬੈਨੀਫਿਟਸ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਦਾ ਕੀਤੇ ਜਾਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।